Brought you by Independence. कण कण में स्वाद, कण कण में भारत।
ਆਪਣੀ ਪੀੜ੍ਹੀ ਥੱਲੇ ਤਾਂ ਝਾਤੀ ਮਾਰ ਲਈਏ ਕਿ ਸਾਡੇ ਵਿੱਚ ਕਸੂਰ ਹੈ ਕਿ ਹੋਰ ਕਿਸੇ ਵਿੱਚ ਕਸੂਰ ਹੈ। ਕੀ ਆਪਾਂ ਛਿੱਤਰਾਂ ਦੇ ਯਾਰ ਹੀ ਬਣ ਕੇ ਇਹ ਰਹਿਣਾ ਹੈਗਾ, ਆਜ਼ਾਦ ਨਹੀਂ ਹੋਣਾ? ਅੱਜ ਦਾ ਏਜੰਡਾ ਸੀਗਾ ਕਿ ਜਿਹੜੇ ਰੰਗਰੇਟੇ ਸਿੱਖ ਹੈ ਤੇ ਜਿਨ੍ਹਾਂ ਨੂੰ ਸ਼ਡਿਊਲ ਕਾਸਟ ਵੀ ਕਹੀਦਾ ਹੈ, ਉਹਨਾਂ ਦਾ ਤੇ ਸਿੱਖਾਂ ਦੇ ਵਿੱਚ ਕੋਈ ਫਰਕ ਨਹੀਂ ਹੈ।
ਵੀਰ ਜੀ, ਬੇਨਤੀ ਹੈ ਜੀ ਸਾਰਿਆਂ ਨੂੰ, ਕੋਈ ਇਕੱਠ ਨਾ ਕਰੇ ਜੀ।
ਪਰ ਇਹ ਜਿਹੜੀ ਮਨੁਸਮ੍ਰਿਤੀ ਹੈ, ਉਸ ਦੇ ਪ੍ਰਭਾਵ ਹੇਠ ਆ ਕੇ ਉੱਨੀ ਸੌ ਸੰਤਾਲੀ ਤੋਂ ਬਾਅਦ ਸਿੱਖਾਂ ਨੂੰ ਗੁਲਾਮ ਰੱਖ ਕੇ ਤੇ ਉਹਨਾਂ ਦੇ ਵਿੱਚ ਫੇਰ ਇਹ ਬਲਾ ਮਨੁਸਮ੍ਰਿਤੀ ਦੀ ਭਰ ਦਿੱਤੀ ਹੈ, ਜਿਹਦੇ ਤੇ ਮੈਂ ਗੱਲ ਕੀਤੀ ਹੈ ਤੇ ਤੁਸੀਂ ਸੁਣ ਰਹੇ ਸੀਗੇ।
ਵਾਰੀ ਵਾਰੀ ਕਰਾ ਲਿਓ ਵੀਰ।
ਦੁਆਬੇ ਵਿੱਚ ਬੇਅਦਬੀ ਦੀਆਂ ਦੋ ਘਟਨਾਵਾਂ ਵਾਪਰ ਗਈਆਂ ਪਿਛਲੇ ਹਫ਼ਤੇ।
ਫਿਰ ਉਹ ਤਾਂ ਵਾਪਰਨੀ ਹੈ ਜੀ, ਜਦੋਂ ਆਪਾਂ ਟੁੱਟੇ ਫੁੱਟੇ ਪਏ ਆ। ਹੁਣ ਕੋਈ ਐਮਪੀ ਤਾਂ ਸੱਤ ਤਾਂ ਐਮਪੀ ਆਪਾਂ ਨੇ ਛੇ ਤਰੀਕ ਜੂਨ, ਚਾਰ ਤਰੀਕ ਜੂਨ ਨੂੰ ਭੇਜੇ ਆ ਕਾਂਗਰਸ ਦੇ, ਜਿਨ੍ਹਾਂ ਨੇ ਛੇ ਜੂਨ ਨੂੰ ਦਰਬਾਰ ਸਾਹਿਬ ਦੇ ਉੱਤੇ ਮਿਲਟਰੀ ਹਮਲਾ ਕਰਵਾਇਆ ਸੀਗਾ। ਤੇ ਫਿਰ ਆਪ ਤੁਸੀਂ ਦੱਸੋ ਕਿ ਸਾਡੀ ਕੌਮੀਅਤ ਕਿਉਂ ਟੁੱਟ ਰਹੀ ਹੈ? ਸੱਤ ਐਮਪੀ ਕਾਂਗਰਸ ਦੇ ਕਿਉਂ ਭੇਜੇ ਆ ਅਸੀਂ ਉੱਥੇ, ਜਦ ਕਿ ਛੇ ਤਰੀਕ ਨੂੰ ਘੱਲੂਘਾਰਾ ਦਿਵਸ ਹੈ? ਆਪਣੀ ਪੀੜ੍ਹੀ ਥੱਲੇ ਤਾਂ ਝਾਤੀ ਮਾਰ ਲਈਏ ਕਿ ਸਾਡੇ ਵਿੱਚ ਕਸੂਰ ਹੈ ਕਿ ਹੋਰ ਕਿਸੇ ਵਿੱਚ ਕਸੂਰ ਹੈ। ਕੀ ਆਪਾਂ ਛਿੱਤਰਾਂ ਦੇ ਯਾਰ ਹੀ ਬਣ ਕੇ ਇਹ ਰਹਿਣਾ ਹੈਗਾ, ਆਜ਼ਾਦ ਨਹੀਂ ਹੋਣਾ? ਆਪਣੀ ਸੋਚ ਨਹੀਂ ਰੱਖਣੀ ਕਿ ਇਹ ਸੱਤ ਐਮਪੀਆਂ ਨੂੰ ਕੋਈ ਤਿੰਨ ਆਮ ਪਾਰਟੀ ਨੂੰ ਪਤਾ ਨਹੀਂ ਕਿ ਛੇ ਛੇ ਜੂਨ ਉੱਨੀ ਸੌ ਚੁਰਾਸੀ ਹਿੰਦੂਤਵ ਇੰਦਰਾ ਗਾਂਧੀ ਨੇ ਤੇ ਬੀਜੇਪੀ ਨੇ ਰਲ ਕੇ ਟੈਂਕਾਂ ਤੋਪਾਂ ਦੇ ਨਾਲ ਸਾਡੇ ਦਰਬਾਰ ਸਾਹਿਬ ਤੇ ਹਮਲੇ ਕਰਵਾਏ ਸੀ ਤੇ ਹਜ਼ਾਰਾਂ ਸਿੱਖ ਸ਼ਹੀਦ ਕਰਤੇ। ਸਾਡੇ ਸਿੱਖ ਨਵੀਂ ਜਿਹੜੀ ਪੁੰਗਰ ਰਹੀ ਸੀ ਲੀਡਰਸ਼ਿਪ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ, ਉਸ ਨੂੰ ਖਤਮ ਕਰਤਾ। ਤਾਂ ਇੰਨੀ ਜੇ ਸੂਝ ਹੋਵੇ ਤਾਂ ਆਪਾਂ ਕਿਉਂ ਇਹ ਮਾਯੂਸੀ ਦੇ ਵਿੱਚ ਆਈਏ, ਜਿਵੇਂ ਤੁਸੀਂ ਮਾਯੂਸੀ ਦਾ ਸਵਾਲ ਪੁੱਛਿਆ।